ਕਿੱਦਾਂ ਬ੍ਰੈਂਪਟਨ ਵਾਲਿਓ?
ਕੀੜੇ ਪੈਣਗੇ।
ਘਰਦਿਆਂ ਨੇ ਛੇਤੀ ਨਹੀਂ ਟੰਗਿਆ, ਇਹ ਮੈਂ ਆਪ ਹੀ ਟੰਗਿਆ ਗਿਆ ਅਸਲ 'ਚ।
ਅੱਖੀਆਂ ਵਿੱਚ ਵਸਦੇ ਆ ਸੱਜਣਾ, ਗੱਡੀ 'ਚ ਗੁਲਾਬ ਚੱਕੀ ਫਿਰਦਾ।
ਟਾਈਮ ਪਾਸ ਨਹੀਂ ਕਰਨਾ।
ਕੀ ਆ ਕੀ ਆ?
ਬ੍ਰੈਂਪਟਨ ਵਾਲਿਓ।
ਸਵੇਰੇ ਉੱਠਿਆ ਨਹੀਂ ਜਾਂਦਾ, ਰਜਾਈ 'ਚ ਬੈਠਾ ਰਹਿੰਦਾ, ਹੱਥ ਕੰਬਦੇ ਆ।
ਕੀ ਚਾਹੀਦਾ?
ਆਟਾ ਤੇ ਦਾਲ, ਘਿਓ, ਖੰਡ, ਹਲਦੀ, ਚਾਹ ਪੱਤੀ, ਜਲੇਬੀ, ਕੁਲਫੀ।
ਲੋ ਵੀ ਮਿੱਤਰ ਪਿਆਰਿਓ, ਆ ਚੁੱਕੇ ਆ ਨਵੇਂ ਵੀਡੀਓ ਲੈ ਕੇ ਨਵੀਆਂ ਆਈਟਮਾਂ ਦੇ ਨਾਲ।
ਕੀ ਆ ਕੀ ਆ?
ਕੀ ਆ ਕੀ ਆ? ਬੈਂਗਣ ਆ ਮੇਰਾ।
ਅੱਜ ਕੱਲ ਪੰਜਾਬ ਵਿੱਚ ਇੱਕ ਬਿਮਾਰੀ ਬਹੁਤ ਵੱਧਦੀ ਜਾਂਦੀ ਹੈ। ਕੀ ਆ ਕੀ ਆ? ਧੋਂਦੀ ਆ ਧੋਂਦੀ ਆ, ਜਿੱਥੋਂ ਤੂੰ ਹੱਗਦਾ ਉਹ ਬੋਂਦੀ ਆ ਬੋਂਦੀ ਆ।
ਓਏ, excuse me, please stop it.
ਉਹ ਬਾਸੀ ਸਾਹਿਬ, ਗੁੱਸਾ ਕਿਉਂ ਕਰਦੇ ਹੋ? ਮੰਨਿਆ ਸੱਚ ਕੌੜਾ ਹੁੰਦਾ, ਨਹੀਂ ਜਰਿਆ ਜਾਂਦਾ, ਪਰ ਹੱਕਦੇ ਤੁਸੀਂ ਵੀ ਉੱਥੋਂ ਹੀ ਹੋ, ਤੁਹਾਡੇ ਕੋਈ ਮੂੰਹ ਚੋਂ ਨਹੀਂ ਨਿਕਲਦੀ। ਖਾ ਲੈਂਦੇ ਹੋ ਉਹ ਗੱਲ ਵੱਖਰੀ ਆ।
ਇੱਕ ਮਿੰਟ ਜੀ, ਹਰਾਮਜ਼ਾਦੇ ਤੂੰ।
ਉਹ ਸੌਰੀ ਬਸ, ਮੈਂ ਤਾਂ ਹੱਸ ਰਿਹਾ ਗਾ ਯਾਰ ਤੁਹਾਡੇ ਨਾਲ, ਗੁੱਸਾ ਨਾ ਕਰਿਆ ਕਰੋ ਮੇਰੀ ਗੱਲ ਦਾ।
ਕੀ ਆ ਕੀ ਆ? ਟਮਾਟਰ।
ਸੁਣ ਸੁਣਾ ਗੱਲ ਲੈ ਲਾ ਰਾਮ ਪਿਆਰੀ ਚ, ਫੇਰ ਕਹਿੰਦੇ ਨੇ ਬੂਟਾ ਗਾਲਾਂ ਕੱਢਦਾਗਾ। ਐਣ ਚੋਂ ਕੋਈ ਚੱਜ ਦੀ ਚੀਜ਼ ਮਗਰ ਨਹੀਂ ਲੱਗਣਾ, ਇਹੋ ਜਿਹੇ ਫੁੱਦੂ ਚੀਜ਼ਾਂ ਮਗਰ ਜਿੰਨਾ ਮਰਜ਼ੀ ਲਵਾ ਲਓ ਇਹਨਾਂ ਨੂੰ। ਜੇ ਕਹਿ ਦੋ ਕੋਈ ਕੰਮ ਦੀ ਗੱਲ ਸਿੱਖ ਲੂ, ਨਾ ਨਾ ਜੀ, ਕੰਮ ਦੀ ਗੱਲ ਨਹੀਂ ਸਿੱਖਣੀ, ਬਸ ਇਹੋ ਜਿਹੀਆਂ ਫੁੱਦੂ ਕੂਸੀਆਂ ਭੋਰਨੀਆਂ ਨੇ।
ਕੀ ਆ ਕੀ ਆ? ਟਮਾਟਰ ਹੀ ਆ, ਟਮਾਟਰ ਹੀ ਖਾਣਾ ਹੀ ਆ, ਖਾਣਾ ਹੀ ਆ।
ਕੀ ਆ? ਰੋਟੀ ਆ, ਮਯੂਰੀ ਆ, ਇਹ ਵੀ ਖਾਣਾ ਹੀ ਹੈ, ਖਾਣਾ ਹੀ ਹੈ, ਚੀਰ ਕੇ ਖਾਣਾ ਹੀ ਹੈ, ਖਾਣਾ ਹੀ।
ਭੈਣ ਦੇ ਯਾਰ, ਅਸੀਂ ਵੀ ਕੋਈ ਚੰਨ ਤੋਂ ਨਹੀਂ ਆਏ ਹੈਗੇ, ਅਸੀਂ ਵੀ ਕੋਈ ਸੂਰਜ ਗ੍ਰਹਿ ਤੋਂ ਧਰਤੀ ਤੇ ਪ੍ਰਵੇਸ਼ ਨਹੀਂ ਕੀਤਾ। ਸਾਨੂੰ ਵੀ ਪਤਾ ਕਿ ਟਮਾਟਾ ਗਾ, ਪਰ ਜੇ ਇਹ ਟਮਾਟਾ ਤੇਰੀ ਰਾਮ ਪਿਆਰੀ ਚ ਦੇਤਾ ਨਾ, ਅੱਧਾ ਘੰਟਾ ਮਾਲ ਲੇਟ ਆਊਗਾ, ਜ਼ੋਰ ਲਾ ਕੇ ਕੱਢਣਾ ਪਊਗਾ। ਭੈਣ ਚੋ ਮੰਨਿਆ ਗਰਮੀਆਂ 'ਚ ਤਾਂ ਬੰਦਾ ਬਾਹਰ ਨੂੰ ਨਿਕਲਦਾਗਾ, ਪਰ ਅੱਜ ਕੱਲ ਤਾਂ ਇਹ ਸਾਲੇ ਸਿਆਲਾਂ 'ਚ ਵੀ ਨਹੀਂ ਟਿਕਦੇ ਹੈਗੇ। ਠੰਡ ਆ ਚੁੱਕੀ ਹੈ ਵੀ ਮੇਰੇ ਸਾਲੇ ਤੁਸੀਂ ਰਜਾਈ 'ਚ ਵੜ ਕੇ ਘਰੇ ਬਹਿ ਜਾਓ, ਪਰ ਨਹੀਂ, ਇਹ ਸਾਲੇ ਕਿੱਥੇ ਟਿਕਦੇ ਨੇ, ਪਤਾ ਨਹੀਂ ਮੇਰੇ ਸਾਲੇ ਨੌਂ ਮਹੀਨੇ ਢਿੱਡ 'ਚ ਕਿਵੇਂ ਟਿਕ ਗਏ ਹੋਣਗੇ।
ਇਹ ਕਹਿੰਦਾ ਰੀਲਾਂ ਹੀ ਬਹੁਤ ਪਾਉਂਦਾ। ਮੈਂ ਕਿਹਾ ਰੀਲਾਂ ਦੀ ਨਿਆ ਦੂੰ ਨੇਰੀ, ਇਹਦਾ ਖਜ਼ਾਨਾ ਹੀ ਬਹੁਤ, ਹਾਲੇ ਤੱਕ ਕੱਢੇ ਹੀ ਨਹੀਂ ਸਾਧ ਨੇ ਪੋਟਲੀ ਚੋਂ ਸਮਾਨ।
ਰੀਲਾਂ ਨੂੰ ਭੈਣ ਦੇ ਯਾਰਾ ਹੈਰੀ ਮੰਦੇਰਾ ਖਾਸੀ ਸਿੱਖਿਆ ਦਿੰਦਾ ਲੋਕਾਂ ਨੂੰ, ਹੋਰ ਦਾ ਤਾਂ ਕੂਸੀਆਂ ਹੀ ਆ। ਫੇਰ ਕਹਿਣਾ ਗਾ ਰੋਸਟਰ ਮੈਨੂੰ ਛੋਟੀ ਤੋਤੋ ਵਾਲਾ ਕਹਿੰਦੇ ਨੇ। ਜੇ ਤੇਰੇ ਕੋਲੇ ਰੀਲਾਂ ਦਾ ਖਜ਼ਾਨਾ ਗਾ ਨਾ, ਲੋਕਾਂ ਕੋਲ ਕਮੈਂਟਾਂ ਦਾ ਵੀ ਆ। ਨਾਲੇ ਵੀਰ ਮੇਰੇ, ਜਿੱਥੇ ਨੇਰੀ ਲਿਆਉਣੀ ਸੀ ਉੱਥੇ ਤਾਂ ਤੇਥੋਂ ਲਿਆਂਦੀ ਨਹੀਂ ਗਈ। ਰੀਲਾਂ ਤੇ ਨੇਰੀ ਲਿਆਉਣ ਦਾ ਹੁਣ ਕੋਈ ਫਾਇਦਾ ਨਹੀਂ ਹੈਗਾ। ਜੇ ਕਿਤੇ ਕਬਜ਼ੀਆਂ ਖੋਲੀਆਂ ਹੁੰਦੀਆਂ ਨਾ, ਅੱਜ ਆਹ ਫੁੱਦੂ ਕੰਮ ਕਰਨ ਦੀ ਘੱਟ ਲੋੜ ਪੈਣੀ ਸੀ। ਇਹ ਤੂੰ ਵੱਡੇ ਵੱਡੇ ਕਰਨੇ ਸੀ ਤੁਸੀਂ ਦੋਨਾਂ ਨੇ ਰਲ ਕੇ, ਕਿਉਂਕਿ ਤੁਹਾਨੂੰ ਪਤਾ ਹੀ ਆ, ਸੱਪ ਨੂੰ ਸੱਪ ਲੜੇ ਤੇ ਜ਼ਹਿਰ ਕਿਹਨੂੰ ਚੜੇ। ਮੇਰਾ ਸਾਲਾ ਦੌਰੇ ਮੌਣ ਗਿਆ। ਜਿਹੜੇ ਖਜ਼ਾਨੇ ਸਾਂਭਣ ਦੀ ਤੈਨੂੰ ਲੋੜ ਸੀ ਨਾ, ਉਹ ਖਜ਼ਾਨੇ ਤਾਂ ਤੈਂ ਸਾਂਭੇ ਨਹੀਂ। ਇਹੋ ਜਿਹੇ ਫੁੱਦੂ ਖਜ਼ਾਨੇ ਬਥੇਰੇ ਸਾਂਭੀ ਬੈਠਾਂਗਾ। ਜੇ ਕਿਤੇ ਰੀਲਾਂ ਦੀ ਹਨੇਰੀ ਵੱਲ ਧਿਆਨ ਘੱਟ ਦੇ ਕੇ ਜਨਾਨੀ ਵੱਲ ਦਿੱਤਾ ਹੁੰਦਾ ਨਾ, ਅੱਜ ਵੀਰ ਮੇਰਾ ਤੈਨੂੰ ਇਹੋ ਜਿਹੇ ਦਿਨ ਨਹੀਂ ਸੀ ਦੇਖਣੇ ਪੈਣੇ। ਭਰਾਵਾ, ਜਿੱਦਾਂ ਤੂੰ ਦੇਵ ਖਰੋੜ ਬਣਦਾ ਫਿਰਦਾਗਾ ਨਾ, ਏਦਾਂ ਤਾਂ ਤੂੰ ਹੈ ਨਹੀਂ। ਤੇਰੇ ਵਰਗੇ ਤਾਂ ਹਾਥੀ ਵਾਲਿਆਂ ਨੇ ਰੱਖੇ ਹੁੰਦੇ ਆ ਚਾਹ ਮੰਗਣ ਨੂੰ ਪਿੰਡ ਚੋਂ। ਨਾਲੇ ਵੀਰ ਮੇਰੇ, ਉਦੋਂ ਚੱਕ ਨਾ ਹਟੀ ਜਿੰਨਾ ਚੱਕ ਲੋਕ ਆ ਕੇ ਆਪ ਤੇਰੇ ਠੁੱਡੇ ਨਹੀਂ ਮਾਰਦੇ, ਕਿਉਂਕਿ Kabjpreet ਤੋਂ ਟਕਾ ਕੇ ਜੇ ਨਹੀਂ ਨਾ ਵੱਜਿਆ ਮੈਨੂੰ ਲੱਗਦਾ। ਆ ਜਿਹੜੀਆਂ ਮਿਡਲ ਫਿੰਗਰਾਂ ਤੂੰ ਦਿਖਾਉਂਦਾ ਫਿਰਦਾਗਾ ਨਾ, ਲੋਕ ਕਹਿੰਦੇ ਇਹਨੂੰ ਮੋੜ ਕੇ ਪਿੱਛੇ ਲੈ ਲਾ ਤੂੰ।
ਲੋਕੀ ਕਹਿੰਦੇ ਤੁਸੀਂ ਕੂਲਿਪ ਲਗਾਉਂਦੇ ਆ।
ਇੱਕ ਆ ਆ ਗਈ ਸੋਹਣੀ ਜੀ ਮਰਗਿਆਣੀ, ਗਿੱਧਿਆਂ ਦੀ ਰਾਣੀ, ਬੱਲੂ ਬਲਜੇਰੀਅਨ। ਬਾਕੀ ਗੱਲਾਂ ਭਰਾਵਾ ਇੱਕ ਪਾਸੇ, ਜਿੰਨੇ ਤੇਰੇ ਲੱਛਣ ਗਲਤ ਨੇ ਨਾ, ਓਨੀ ਤੇਰੀ ਸਮਾਈਲ ਗਲਤ ਆ। ਜਿਹੜੀ ਤੂੰ ਆਹ ਸਮਾਈਲ ਦਿੰਨਾ ਨਾ, ਇਸੇ ਸਮਾਈਲ ਤੇ ਕੁੜੀਆਂ ਲੁੱਟ ਪੁੱਟ ਹੁੰਦੀਆਂ ਨੇ। ਨਹੀਂ, ਹੱਸਦੇ ਤਾਂ ਅਸੀਂ ਵੀ ਆ, ਪਰ ਸਾਲੀ ਸਾਡੀ ਸਮੈਲ ਤੋਂ ਐ ਲੱਗਦਾ ਵੀ ਕੁੜੀਆਂ ਨੂੰ ਕਰੰਟ ਲੱਗਦਾ ਹੋਣਾ। ਉੱਤੋਂ ਪੱਤਰਕਾਰ ਵੀ ਨਹੀਂ ਟਲਦਾ, ਪੱਤਰਕਾਰ ਵੀ ਪੂਰਾ ਸਵਾਦ ਲੈ ਰਿਹਾ। ਉਹ ਲੈ ਪਤਾ ਮੈਨੂੰ ਲੱਗਦਾ ਵੀ ਇਹ ਲਾਉਂਦਾ ਨਹੀਂ ਹੋਣਾ, ਇਹ ਤਾਂ ਮੈਨੂੰ ਲੱਗਦਾ lollipop.
Shut up. Why you do that, Kullu?
ਉਹ ਬਾਸੀ ਸਾਹਿਬ, ਤੁਸੀਂ ਫੇਰ ਗਲਤ ਲੈ ਗਏ। ਮੈਂ ਤਾਂ ਐਵੇਂ ਕਹਿੰਦਾ ਵੀ ਲੋਲੀਪੌਪ ਖਾ ਲੈਂਦਾ ਹੋਣਾ, ਕੂਲਿਪ ਨਹੀਂ ਲਾਉਂਦਾ ਹੋਣਾ, ਵੀ ਇਹ ਨਸ਼ਿਆਂ ਤੋਂ ਬਹੁਤ ਦੂਰ ਆ।
ਸੱਚ ਹੈ ਵੀਰੇ, ਜਦੋਂ ਮੈਂ ਨਾ ਸਕੂਲੇ ਪੜ੍ਹਦਾ ਹੁੰਦਾ ਸੀ ਨਾ, ਮੈਂ ਨਸ਼ੇ ਉੱਤੇ ਨਾ ਐਡੇ ਐਡੇ ਪੋਸਟਰ ਲਾਉਂਦਾ ਹੁੰਦਾ ਸੀਗਾ ਕਿ ਮਤਲਬ ਕਿ ਨਸ਼ਾ ਛੱਡੋ, ਕੋਹੜ ਵੱਢੋ, ਤੇ ਪਲੇ ਹੁੰਦੇ ਹੁੰਦੇ ਸੀ ਨਸ਼ੇ ਉੱਤੇ, ਠੀਕ ਹੈ? ਤੇ ਮੈਂ ਸੋਚੂਗਾ ਕਿ ਮੈਂ ਉਹ ਨਸ਼ਾ ਕਰਾਂ? ਮੈਂ ਤਾਂ ਵੀਰੇ ਕੋਈ ਮੇਰੇ ਸਾਹਮਣੇ ਵੀ ਬੈਠਾ ਹੋਵੇ ਨਾ ਡਰਿੰਕ ਵਾਲਾ, ਉਹਦੀ ਵਾਸ਼ਨਾ ਵੀ ਆ ਜਾਵੇ ਨਾ, ਮੈਂ ਉੱਠ ਕੇ ਚੱਲ ਜਾਂਦਾ, ਮੇਰੇ ਤੋਂ ਸਹਿਣ ਨਹੀਂ ਹੁੰਦੀ ਹੁੰਦੀ।
ਦੇਖਿਆ ਬਾਸੀ ਸਾਹਿਬ, ਮੈਂ ਕਿਹਾ ਸੀ ਨਾ। ਪਰ ਇੱਕ ਗੱਲ ਆ ਵੀਰ, ਜਿਹੋ ਜਿਹੇ ਤੇਰੇ ਲੱਛਣ ਨੇ ਨਾ, ਕੂਲਿਪ ਬੁੱਲਾਂ ਚ ਨਹੀਂ, ਹੋਰ ਕਿਸੇ ਥਾਂ ਤੇ ਭਾਵੇਂ ਲਾ ਲੈਂਦਾ ਹੋਵੇਂ ਤੂੰ। ਨਾਲੇ ਜਿਹੜੇ ਹਿਸਾਬ ਨਾਲ ਤੂੰ ਹੱਸ ਕੇ ਜੇ ਦੱਸਿਆ ਨਾ, ਕੋਈ ਤਾਂ ਗੜਬੜ ਹੈਗੀ ਆ।
ਉਹ ਤੂੰ ਫੜ ਕੇ ਰੱਖ ਬਾਪੂ।
ਜੱਟਾਂ ਦੇ ਨਾਲ ਨੇੜੇ ਲੱਗਦੀ ਨਹੀਂ, ਕਹਿੰਦੀ ਪੈਗ ਦੀ ਬਾਸ਼ ਨਾ ਆਉਂਦੀ। ਮੈਨੂੰ ਲੱਗਦਾ ਤਾਂ ਹੀ ਇਹ ਸਾਲਾ ਮੁੰਡਿਆਂ ਦੇ ਲਵੇ ਘੱਟ ਜਾਂਦਾ, ਕੁੜੀਆਂ ਕੋਲ ਹੀ ਵੱਧ ਰਹਿੰਦਾ। ਜਦੋਂ ਦੇਖੋ ਕੁੜੀਆਂ ਕੋਲੇ, ਜਦੋਂ ਦੇਖੋ ਰੰਨਾ ਚ ਧੰਨਾ, ਉੱਥੇ ਲੱਕ ਜਿਹਾ ਹਲਾਈ ਜਾਊਗਾ। ਬਾਕੀ ਮੁੰਡਿਆਂ ਦਾ ਭੇਤ ਤਾਂ ਇਹ ਆਪ ਹੀ ਦੱਸ ਸਕਦਾ, ਸਾਨੂੰ ਤਾਂ ਹੁਣ ਕੀ ਪਤਾ। ਤੇ ਜਿਹੜੇ ਪੰਜਾਬ ਰਹਿੰਦੇ ਨੇ ਵੱਧ, ਉਹਨਾਂ ਨੂੰ ਵੀ ਪਤਾ ਗਾ। ਜਦੋਂ ਵੀਰੇ ਤੂੰ ਸਕੂਲ 'ਚ ਜਾਂਦਾ ਹੁੰਦਾ ਸੀ, ਉਦੋਂ ਤੂੰ ਨਸ਼ੇ ਦੇ ਖਿਲਾਫ ਬੋਲਦਾ ਹੁੰਦਾ ਸੀ। ਜਦੋਂ ਸਕੂਲੋਂ ਆ ਜਾਂਦਾ ਸੀ, ਉਦੋਂ ਤਾਂ ਫਿਰ
ਏ ਚਾਚਾ, ਆ ਲੱਤਾਂ ਫੜੀ।
ਗਿਆ ਜੀ ਤੇਰੀ ਸਮਾਈਲ ਆ ਨਾ, ਮੈਨੂੰ ਸਾਲੀ ਸ਼ੱਕ ਸੱਚੀ ਪੈ ਗਈ ਹੁਣ। ਮੈਂ ਵੀਰੇ ਤੇਰੇ ਪੂਰੇ ਹੱਕ 'ਚ ਆ ਯਾਰ, ਨਸ਼ਾ ਤਾਂ ਛੱਡਣਾ ਚਾਹੀਦਾ, ਨਸ਼ਾ ਹੈ ਵੀ ਮਾੜੀ ਚੀਜ਼ ਆ, ਪਰ ਯਾਰ ਟੈਂਪੂ ਤਾਂ ਨਹੀਂ ਬਣਨਾ ਚਾਹੀਦਾ ਵੀ ਭੈਣ ਚੋ ਚਿੱਤੜੀ ਹਿਲਾਈ ਜਾਓ, ਡੁਮਕੀ ਮਰੀ ਜਾਓ। ਐਵੇਂ ਤਾਂ ਭਰਾਵਾ ਕੁੜੀਆਂ ਨੀ ਨੱਚਦੀਆਂ ਜਿਹੜੇ ਹਿਸਾਬ ਨਾਲ ਤੂੰ ਲਚਕੀਲੇ ਡਾਂਸ ਕਰਦਾ।
ਟਾਈਮ ਪਾਸ ਨਹੀਂ ਕਰਨਾ, ਘਰੇ ਲੈ ਕੇ ਆਉਣੀ ਆ।
ਲਿਆ ਵੀਰੇ ਲਿਆ, ਘਰੇ ਲਿਆ ਯਾਰ, ਤੈਨੂੰ ਕਿਸੇ ਨੇ ਰੋਕਿਆਗਾ? ਬਾਅਦ ਚ ਆਏ ਨਹੀਂ ਪਤਾ ਤੂੰ ਬਿੱਟਾਂ ਦੇ ਖਰੂਟ ਵੱਢਿਆ ਕਰੇਂਗਾ ਜਾਂ ਇਹ ਬਿੱਟਾਂ ਤੇ ਖਰੂਟ ਵੱਢਿਆ ਕਰੂਗੀ। ਨਾਲੇ ਜਿਹੇ ਜਿਹੇ ਦਾ ਮੂੰਹ ਆ ਨਾ, ਤਿੰਨ ਦਿਨਾਂ ਬਾਅਦ ਤੈਨੂੰ ਸੇਵ ਵੀ ਕਰਾਉਣੀ ਪਿਆ ਕਰੂ ਇਹਦੀ। ਨਾਲੇ ਜਦੋਂ ਤੁਸੀਂ ਰਾਤ ਨੂੰ ਚਲਮਲ ਚਲਮਲ ਕਰਿਆ ਕਰੋਗੇ ਨਾ, ਅੱਧੀ ਰਾਤ ਨੂੰ ਜਾ ਕੇ ਇਹਨੇ ਵੀ ਕਿਹਾ ਕਰਨਾ ਫਿਰ, ਚਲੋ ਜੀ ਹੁਣ ਮੇਰੀ ਵਾਰੀ, ਤੈਂ ਭੱਜਿਆ ਕਰਨਾ ਫਿਰ, ਕਿਉਂਕਿ ਮੈਨੂੰ ਕੁਝ ਇਹਦੇ ਵਿੱਚ ਗੜਬੜ ਲੱਗਦੀ ਆ, ਸ਼ੱਕ ਮੈਨੂੰ ਪੱਕੀ ਪੈਂਦੀ ਆ। ਤਲਵਾਰਾਂ ਤਾਂ ਖੜਕਣਗੀਆਂ ਨਹੀਂ ਫਿਰ ਤੇਰੀ ਰਾਮ ਪਿਆਰੀ ਤੇ ਕੁੱਟੇ ਹੀ ਕਰੂਗੀ।
ਟਾਈਮ ਪਾਸ ਨਹੀਂ ਕਰਨਾ।
ਟਾਈਮ ਪਾਸ ਤਾਂ ਭਰਾਵਾ ਕਰ ਵੀ ਨਾ, ਬੱਟਾ ਛੱਟਾ ਕਰ ਲਿਓ ਤੁਸੀਂ। ਨਾਲੇ ਤੂੰ ਘਰੇ ਲੈ ਕੇ ਆਉਣੀ ਨਾ ਕਹਿ, ਤੂੰ ਐਵੇਂ ਕਹਿ ਘਰੇ ਲੈ ਕੇ ਆਉਣਾ ਕੜੂਕਾ। ਚੱਲ ਜੇ ਹੁਣ ਤੇ ਪਲਾਨ ਬਣਾਈ ਲਿਆ ਇਹਨੂੰ ਘਰੇ ਲੈ ਕੇ ਆਉਣ ਦਾ, ਤੈਨੂੰ ਇੱਕ ਫ੍ਰੀ ਜੰਤਰ ਤਾਂ ਮਿਲਣਾ ਹੀ ਆ। ਉਹ ਤੋਂ ਬਾਅਦ ਜਿਹੜਾ ਇਹਦੇ ਘਰ ਦੇ ਇਹਨੂੰ ਸਮਾਨ ਦੇਣਗੇ ਨਾ ਦਾਜ ਚ, ਉਹਨਾਂ ਵਿੱਚ ਉਹਨਾਂ ਨੂੰ ਕਹਿ ਕੇ ਤੂੰ ਸੇਵਟੀਆਂ ਜ਼ਰੂਰ ਰਖਾ ਲਈ, ਕੰਮ ਆਉਣਗੀਆਂ ਭਰਾਵਾ ਤੇਰੇ। ਇਨ ਫਿਊਚਰ ਦਾ ਸੋਚਿਆ ਕਰੋ।
ਚੱਲ ਵੀਰੇ, ਜਦੋਂ ਤੁਹਾਡੀ ਆਪਦੀ ਖੁਸ਼ੀ ਆ ਨਾ, ਫਿਰ ਅਸੀਂ ਕੌਣ ਹੁੰਨੇ ਆ ਤੁਹਾਨੂੰ ਕਹਿਣ ਵਾਲੇ? ਪਰ ਇੱਕ ਗੱਲ ਦੱਸ ਦੇ ਵੀਰ ਮੇਰੇ, ਪਹਿਲਾਂ ਬੀੜੀ ਤੇ ਬੱਟਾ ਕੌਣ ਕਰਿਆ ਕਰੂ? ਮਤਲਬ ਕਿ ਕੌਣ ਕਿਹਦੀ ਪਹਿਲਾਂ ਲਿਆ ਕਰੂ?
ਠੀਕ ਹੋ? ਮੈਂਟਲੀ ਠੀਕ ਹੋ?
ਉਹ ਬਾਸੀ ਸਾਹਿਬ, ਤੁਹਾਡੀ ਉਹੀ ਗੰਦੀ ਸੋਚ। ਮੈਂ ਤਾਂ ਮਿੱਠੀ ਦੀ ਗੱਲ ਕਰ ਰਿਹਾ, ਮਿੱਠੀ ਦੀ ਕਿਸ।
ਸੱਚੀ ਸੱਚੀ ਦੱਸ ਮੈਥੋਂ ਕੀ ਭਾਲਦਾ, ਗੱਡੀ 'ਚ ਗੁਲਾਬ ਚੱਕੀ ਫਿਰਦਾ। ਗੁਲਾਬ ਨਹੀਂ ਕੱਲਾ ਤੇਰੇ ਪਿੱਛੇ ਗੋਰੀਏ, ਮੈਂ ਤਾਂ ਸਿਰ ਤੇ ਪੰਜਾਬ ਚੱਕੀ ਫਿਰਦਾ। ਸੱਚੀ ਸੱਚੀ ਦੱਸ ਮੈਥੋਂ ਕੀ ਭਾਲਦਾ, ਗੱਡੀ 'ਚ ਗੁਲਾਬ ਚੱਕੀ ਫਿਰਦਾ। ਗੁਲਾਬ ਨਹੀਂ ਕੱਲਾ ਤੇਰੇ ਪਿੱਛੇ ਗੋਰੀਏ, ਮੈਂ ਤਾਂ ਸਿਰ
ਜਿਹੋ ਜਿਹੇ ਹਾਲਾਤ ਅੱਜ ਕੱਲ੍ਹ ਦੇਖਣ ਨੂੰ ਮਿਲ ਰਹੇ ਨੇ ਨਾ, ਪਹਿਲਾਂ ਤਾਂ ਲੋਕ ਕੁੜੀਆਂ ਦੀ ਭਰੂਣ ਹੱਤਿਆ ਕਰਦੇ ਹੁੰਦੇ ਸੀ, ਪਰ ਮੈਨੂੰ ਲੱਗਦਾ ਹੁਣ ਮੁੰਡਿਆਂ ਦੀ ਹੋਇਆ ਕਰੂਗੀ। ਪਤਾ ਨਹੀਂ ਕਿਹੜੇ ਪਾਸੇ ਨੂੰ ਤੁਰਨ ਲੱਗ ਗਏ ਮੁੰਡੇ ਯਾਰ, ਸਮਝ ਨਹੀਂ ਆਉਂਦਾ। ਅੱਗੇ ਤਾਂ ਇਹੋ ਜਿਹੇ ਲੱਭੇ ਤੋਂ ਇੱਥੇ ਆਉਂਦੇ ਹੁੰਦੇ ਸੀ, ਹੁਣ ਇੱਟ ਛੱਡੋ ਰੋੜਾ ਵੀ ਚੱਕਦੇ ਆ ਨਾ, ਰੋੜਾ ਵੀ ਛੱਡੋ, ਜੇ ਰੋੜੀ ਵੀ ਚੱਕਦੇ ਤਾਂ ਇਹੋ ਜਿਹਾ ਨਿਕਲਦਾ। ਉਤੋਂ ਘਰ ਦੇ ਵੀ ਪਰੇਸ਼ਾਨ, ਨਾ ਇਹਨਾਂ ਨੂੰ ਵਿਆਹੁਣ ਜੋਗੇ ਤੇ ਨਾ ਘਰੋਂ ਕੱਢਣ ਜੋਗੇ। ਭਾਲਦਾ ਮੈਨੂੰ ਲੱਗਦਾ ਉਹ ਬਹੁਤ ਕੁਛ ਆ, ਕਿਸੇ ਚੀਜ਼ ਤੋਂ ਪਰੇਸ਼ਾਨ ਲੱਗਦਾ। ਗੁਲਾਬ ਦੇ ਨਾਲ ਨਾਲ ਕੁਝ ਹੋਰ ਵੀ ਡੱਬੀ 'ਚ ਰੱਖੀ ਫਿਰਦਾ ਹੋਣਾ। ਪਹਿਲਾਂ ਤਾਂ ਤੈਨੂੰ ਉਹ ਗੁਲਾਬ ਦਊ, ਫਿਰ ਥਰਮਾਮੀਟਰ। ਗੱਡੀ ਤਾਂ ਹੀ ਲੈ ਕੇ ਆਇਆ ਨਾ, ਨਹੀਂ ਗੁਲਾਬ ਤਾਂ ਮੋਟਰਸਾਈਕਲ ਤੇ ਵੀ ਦਿੱਤੇ ਜਾਣੇ ਸੀ। ਮੁੰਡੇ ਦੇ ਇਰਾਦੇ ਠੀਕ ਨਹੀਂ ਹੈਗੇ, ਤੂੰ ਬਚ ਕੇ ਰਹਿ। ਤਾਂ ਗੱਡੀ ਚੋਂ ਗੁਲਾਬ ਚੱਕ ਲੈਣੇ ਆ ਤੇ ਉਹਨੇ ਤੇਰੀਆਂ ਲੱਤਾਂ। ਸੱਤਵਾਂ ਦਰਿਆ ਦਿਨੋਂ ਦਿਨ ਐਵੇਂ ਵੱਧਦਾ ਜਾ ਰਿਹਾ ਨਾ, ਰੀਲਾਂ 'ਚ ਇੱਕ ਆਉਂਦਾ ਤੇ ਇੱਕ ਜਾਂਦਾ। ਹਰ ਪੰਜਵੀਂ ਸੱਤਵੀਂ ਰੀਲ ਮੇਰੇ ਸਾਲੀ ਇਹਨਾਂ ਦੀ ਆਉਂਦੀ ਐ, ਇਹੋ ਜਿਹਿਆਂ ਦੀ, ਨਿਊਟਰਲ ਗੇਅਰਾਂ ਦੀ।
ਅੱਖੀਆਂ ਵਿੱਚ ਵਸਦੇ ਸੱਜਣਾ, ਤੇਰੇ ਮੈਂ ਦਿਲ ਵਿੱਚ ਰਹਿਣਾ। ਹੋ ਅੱਖੀਆਂ ਵਿੱਚ ਵਸਦੇ ਸੱਜਣਾ, ਤੇਰੇ ਮੈਂ ਦਿਲ ਵਿੱਚ ਰਹਿਣਾ। ਹੱਲੜ ਦੀ ਜਾਨ ਲਟਕਦੀ, ਹਲ ਕੋਈ ਕਰਨਾ ਹੀ ਪੈਣਾ। ਤੇਰੇ ਥੋੜੇ ਹੋਰੇ ਇਰਾਦੇ
ਇੱਕ ਆ ਆ ਗਈ ਪੰਜਾਬ ਦੀ ਹਰਮਨ ਪਿਆਰੀ ਧੀ, ਜਿਉਂਦੀ ਰਹਤੀ ਏ, ਓਨਾ ਚੱਕ ਨਾ ਹਟੀ ਜਿੰਨਾ ਚੱਕ ਤੇਰੀ ਛਾਤੀ 'ਚ ਲੱਤਾਂ ਨਹੀਂ ਪੈਂਦੀਆਂ। ਹੁਣ ਤਾਂ ਬੱਲੂ ਜੀ ਤੁਸੀਂ ਬਹੁਤ ਵਧੀਆ ਨੱਚਣ ਲੱਗੇ, ਤੁਹਾਡੇ ਲੱਕ 'ਚ ਤੁਹਾਡੇ ਹੱਥ 'ਚ ਲਚਕ ਪੂਰੀ ਆ। ਮੈਂ ਤਾਂ ਕਹਿੰਦਾ ਜਗਰਾਤਿਆਂ ਦੇ ਪ੍ਰੋਗਰਾਮ ਫੜਨੇ ਸ਼ੁਰੂ ਕਰ ਦਿਓ ਹੁਣ। ਸੁੱਖ ਨਾਲ ਬੱਲੂ ਬੀਬੀ ਮਟਿਆਰ ਹੋਈ ਆ ਨਾ, ਉਹ ਡਾਂਸ ਕਰਦੀ ਪਈ ਏ। ਬੱਲੂ ਨਹੀਂ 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 ਨਹੀਂ, ਸਾਰੀ ਰਾਤ ਚੱਲੂ।
ਚਿਹਰਾ ਮਾਸੂਮ ਜਿਹਾ ਨੀ ਤੇਰੇ ਦਿਲ ਵਿੱਚ ਸ਼ੈਤਾਨੀ ਨੀ, ਮੇਰਾ ਦਿਲ ਲੁੱਟੀ ਜਾਵੇ ਨੀ ਤੇਰੇ ਘਰ ਵਾਲੀ।
ਇੱਕ ਆ ਆ ਗਿਆ ਪੰਜਾਬ ਦਾ ਮਸ਼ਹੂਰ ਕਪਲ। ਇੱਕ ਗੱਲ ਦੇਖੋ ਯਾਰ, ਜਿਹੜਾ ਮੁੰਡਾ ਗਾ ਨਾ, ਜਦੋਂ ਇਹਦੇ ਨਾਲ ਮੁਸਕ ਪ੍ਰੀਤ ਸੀ ਉਦੋਂ ਤਾਂ ਬਥੇਰਾ ਰਾਜੀ ਸੀ, ਬਥੇਰਾ ਮੂੰਹ ਭਰਿਆ ਭਰਿਆ ਲੱਗ ਰਿਹਾ, ਪਰ ਜਦੋਂ ਦੀ ਇਹ ਗਈ ਆ ਨਾ, ਵਿਚਾਰਾ ਸੁੱਕ ਹੀ ਗਿਆ। ਖਬਰ ਇਹਨੂੰ ਕਿਹੜਾ ਝੋਰਾ ਖਾ ਗਿਆ, ਜਿਹੜਾ ਲੋਕ ਦੱਸਦੇ ਨੇ ਉਹ ਖਾ ਗਿਆ, ਖਾਨੀ ਕੋਈ ਹੋਰ ਗੱਲ ਹੋਣੀ ਆ। ਨਾਲੇ ਮੱਥੇ ਤੇ ਸੰਧੂਰ ਦੇਖ ਲੋ ਕਿੰਨਾ ਲਾਇਆ, ਜਿੱਦਾਂ ਇਹ ਦੁਨੀਆ ਦੇ ਪਹਿਲੀ ਸੁਹਾਗਣ ਹੁੰਦੀ ਆ। ਟਾਈਮ ਟਾਈਮ ਦੀ ਗੱਲ ਆ ਭਰਾਵੋ। ਦੇਖੋ ਇੱਥੇ ਤਾਂ ਇਹ ਬਹੁਤ ਖੁਸ਼ ਲੱਗਦੀ ਆ। ਬੁੱਲ ਦੇਖ ਲੋ, ਬੁੱਲ ਐਵੇਂ ਘੁੱਟਣ ਲੱਗਿਆ ਜਿਵੇਂ ਬੱਕਰੀ ਰਾਮ ਪਿਆਰੀ ਘੁੱਟਦੀ ਹੁੰਦੀ ਆ ਮੀਂਗਣਾ ਕਰਕੇ।
ਰਾਤੀ ਚੱਲ ਗਈਆਂ ਗੋਲੀਆਂ ਨੀ ਸੈੱਟ ਮੈਂ ਤੂੰ ਅਸੀਂ ਜਾਨ ਲੈਣੇ।
ਛੱਡ ਦੋ ਨਹੀਂ ਯਾਰੀ ਕਾਮੀਆਂ ਨਹੀਂ ਬਣੀ ਸਾਡੀ ਬਹੁਤੀਆਂ ਨਹੀਂ, ਕਰੋ ਪੈਰ ਪੁੱਟੀ ਦਾ ਸਮਝੌਤੀਆਂ ਨਹੀਂ। ਅਸੀਂ ਕਿੱਥੋਂ ਪੈਰ ਬਾਬੀਆਂ ਦਾ ਨਾਮ ਲਈਦਾ, ਮੇਰੇ ਯਾਰ ਨੀ ਸ਼ੈਤਾਨਾਂ ਦੀ ਜੋ ਪੂਜਾ ਕਰਦੇ। ਜੱਟਾਂ ਦੇ ਪੁੱਤਾਂ ਨੂੰ ਰੋਕ ਸਕੇ ਨਾ ਟਰੰਪ, ਦਿਲੋਂ ਦੁਖੀ ਟਿੱਕੀ ਸ਼ਿੱਕੀ ਦੀ ਤਾਂ ਗੱਲ ਛੱਡ ਦੇ।
ਇੱਕ ਆ ਆ ਗਈ ਨਵੀਂ ਐਟਮ। ਮੈਂ ਪੰਜਾਬ ਮੰਡੀ ਬੋਰਡ ਵਾਲਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਹਨਾਂ ਦੋਵਾਂ ਜਾਣਿਆਂ ਦੀ ਟੈਂਕੀ ਤੇ ਚੜਾ ਕੇ ਰਾਮ ਪਿਆਰੀ ਕੁੱਟੀ ਜਾਵੇ, ਕਿਉਂਕਿ ਇਹਨਾਂ ਨੇ ਉਦਾਂ ਤਾਂ ਹਟਣਾ ਹੈ ਨਹੀਂ, ਕਿਉਂਕਿ ਇਹਨਾਂ 'ਚ ਟੈਲੈਂਟ ਨਹੀਂ ਹੈਗਾ। ਇਹਨਾਂ ਦੀ ਰਾਮ ਪਿਆਰੀ 'ਚ ਕੀੜਾ ਗਾ ਜਿਹੜਾ ਇਹਨਾਂ ਨੂੰ ਤੰਗ ਪਰੇਸ਼ਾਨ ਕਰਦਾ। ਇੱਕ ਗੱਲ ਚੈੱਕ ਕਰੋ ਯਾਰ, ਬੰਦੇ ਨੂੰ ਪੂਰਾ ਐਕਸਪੀਰੀਅੰਸ ਆ। ਜਦੋਂ ਮੋਟਰਸਾਈਕਲ ਤੋਂ ਛਾਲ ਮਾਰਨ ਲੱਗਿਆ ਸੀ ਨਾ, ਐਂ ਦੇਖੋ ਰਾਮ ਪਿਆਰੀ ਹੈਂਡਲ ਵੀ ਨਹੀਂ ਵੱਜਣ ਦਿੱਤਾ। ਜੇ ਕਿਤੇ ਵੱਜਦਾ ਸਾਲੇ ਦਾ ਉੱਥੇ ਕੁੰਦਾ ਹੋ ਜਾਣਾ ਸੀ। ਇੱਕ ਉੱਤੋਂ ਮੇਰੇ ਸਾਲੇ ਹੱਥਾਂ ਨਾਲ ਬੰਦੂਕਾਂ ਬਣਾਈ ਫਿਰਦੇ ਨੇ, ਨਾਲ ਦੇ ਨੂੰ ਦੇ ਲੋ ਸ਼ਹੀਦ ਹੀ ਕਰਤਾ ਰੀਲ ਦੇ ਚੱਕਰਾਂ 'ਚ। ਜੇ ਕਿਤੇ ਸਾਲੇ ਇਹ ਬਾਰਡਰ ਤੇ ਬਾਗੇ ਨਾ, ਚੀਨ ਪਾਕਿਸਤਾਨ ਤਾਂ ਇਹ ਡਰਾ ਦੇਣਗੇ ਜਮੇ, ਦੋ ਚਾਰ ਤਾਂ ਸ਼ਹੀਦ ਕਰਕੇ ਪਿਆ ਕਰਨਗੇ। ਨਾਲੇ ਵੀਰ ਮੇਰੇ ਹੁਣ ਕੂਸੀ ਭੋਰ ਨੂੰ ਹਟ ਜਾ, ਨਾਲ ਦੇ ਨੂੰ ਹਸਪਤਾਲ ਲੈ ਆ ਚੱਕ ਕੇ, ਉਹਦਾ ਖੂਨ ਬਹੁਤ ਜ਼ਿਆਦਾ ਨਿਕਲ ਗਿਆ ਹੋਣਾ, ਨਹੀਂ ਫਿਰ ਉਹਨੇ ਪਰਲੋਕ ਸੁਧਾਰ ਜਾਣੇ ਨੇ। ਫਿਰ ਤੁਸੀਂ ਰੀਲਾਂ ਪਾਉਣੀਆਂ ਨੇ, ਅਸੀਂ ਦਿੰਦੇ ਜਾਣ ਯਾਰਾ।
ਅੱਧੇ ਛੇਤੀ ਨਹੀਂ ਟੰਗਿਆ, ਇਹ ਮੈਂ ਆਪ ਹੀ ਟੰਗਿਆ ਗਿਆ ਅਸਲ 'ਚ। ਉਹ ਬਸ ਅੱਲੜ ਉਮਰੇ ਇਸ਼ਕ ਲਾ ਲਿਆ, ਬਸ ਫਿਰ ਪੂਰਾ ਵੀ ਕਰਨਾ ਸੀਗਾ, ਹੁਣ ਕਿਸੇ ਨੂੰ ਧੋਖਾ ਥੋੜੀ ਦੇਣਾ ਯਾਰ।
ਛੜਾ ਰਹਿਣਾ ਮਨਜ਼ੂਰ ਆ, ਪਰ ਭੈਣ ਚੋ ਇਹੋ ਜਿਹੇ ਲੱਛਣ ਨਹੀਂ ਕਰਨੇ। ਮੇਰੇ ਸਾਲਿਆਂ ਨੂੰ ਹਜੇ ਹੱਗਣ ਦਾ ਚੱਜ ਨਹੀਂ ਹੋਣਾ, ਵਿਆਹ ਕਰਾਈ ਜਾਂਦੇ ਨੇ। ਧਿਆਨ ਰੱਖੋ ਭਰਾਵੋ, ਕਿਤੇ ਇੱਕ ਦੂਜੇ 'ਚ ਵੱਜ ਕੇ ਸਾਲਿਓ ਟੁੱਟ ਨਾ ਜਾਇਓ। ਇਹ ਤਾਂ ਭੈਣ ਚੋ ਪੂਰੇ ਖੁਸ਼ ਨੇ, ਪਰ ਸਾਨੂੰ ਸਾਲਾ ਕਦੇ ਕਦੇ ਦੁੱਖ ਲੱਗਦਾ ਵੀ ਜਦੋਂ ਅਸੀਂ ਛੋਟੇ ਹੁੰਦੇ ਸੀ ਉਦੋਂ ਐਵੇਂ ਸੋਚਦੇ ਸੀ ਵੀ ਸਾਡੇ ਤੋਂ ਵੱਡਿਆਂ ਦੇ ਵਿਆਹ ਹੋ ਰਹੇ ਨੇ। ਹੁਣ ਵੱਡੇ ਹੋ ਗਏ, ਹੁਣ ਮੇਰੇ ਸਾਲੇ ਛੋਟਿਆਂ ਦੇ ਹੋਣ ਲੱਗ ਗਏ। ਅਸੀਂ ਤਾਂ ਭੈਣ ਚੋ ਡੀਪੂ ਚੋਂ ਕਣਕ ਲਿਆਉਂਦੇ ਰਹਿ ਗਏ ਜਾਂ ਫਿਰ ਵੋਟਰ ਕਾਰਡ ਬਣਾਉਂਦੇ। ਇਹਨਾਂ ਨੂੰ ਪੁੱਛ ਕੇ ਦੇਖੋ, ਮੈਨੂੰ ਲੱਗਦਾ ਇਹਨਾਂ ਸਾਲਿਆਂ ਦਾ ਵੋਟਰ ਕਾਰਡ ਵੀ ਨਹੀਂ ਬਣਿਆ ਹੋਣਾ। ਬਾਕੀ ਤੈਨੂੰ ਭਰਾਵਾ ਕੰਗ੍ਰੈਚੁਲੇਸ਼ਨ ਤੇ ਸਾਨੂੰ ਭੈਣ ਚੋ ਲਾਹਨਤਾਂ, ਲਾਹਨਤਾਂ ਤੇ ਲਾਹਨਤਾਂ। ਸਾਨੂੰ ਭਰਾਵੋ ਲਾਹਨਤਾਂ ਤਾਂ ਨੇ ਕਿਉਂਕਿ ਤੁਹਾਡੇ ਵਰਗਿਆਂ ਦੀਆਂ ਰੀਲਾਂ ਦੇਖਣ ਤੋਂ ਬਾਅਦ ਹੀ ਸਾਨੂੰ ਲੋਕ ਛੜਾ ਛੜਾ ਕਹਿਣ ਲੱਗੇ ਨੇ। ਸਾਡੀ ਬੇੜੀ ਤਾਂ ਬਾਲ ਵਿਵਾਹ ਤੇ ਰੋਕ ਹੁੰਦੀ ਸੀ, ਮੈਨੂੰ ਲੱਗਦਾ ਹੁਣ ਸੱਤਵੇਂ ਦਰਿਆ ਦੇ ਨਾਲ ਨਾਲ ਬਾਲ ਵਿਆਹ ਦਾ ਵੀ ਜ਼ਮਾਨਾ ਆ ਗਿਆ। ਵੀਰ ਜੀ ਤੁਸੀਂ ਨਾ ਕਰਿਆ ਕਰੋ ਇਹ ਤਾਂ ਯਾਰ, ਮੇਰੇ 'ਚ ਤਾਂ ਪਹਿਲਾਂ ਹੀ ਖੂਨ ਦੀ ਘਾਟ ਆ, ਉੱਤੋਂ ਰਹਿੰਦਾ ਖੁੰਦਾ ਭੈਣ ਚੋ ਤੁਸੀਂ ਮਚਾ ਦਿੰਦੇ ਹੋ, ਫਿਰ ਕਹਿੰਦੇ ਨੇ ਬੂਟਾ ਗਾਲਾਂ ਕੱਢਦਾ।
ਆਹਾ, ਨਜ਼ਾਰਾ ਆ ਗਿਆ।